ਰਾਈਏ ਨਾ ਦੋ ਪਾਰਟੀਆਂ ਵੀ ਦੀ ਮਿਤੀ 17 ਤਰੀਕ ਨੂੰ ਲੜਾਈ ਹੋਈ ਸੀਗੀ ਤੇ ਇੱਕ ਪਾਸੇ ਸੁਖਪਾਲ ਕੌਰ ਆ ਤੇ ਇੱਕ ਪਾਸੇ ਸੁਖਦੇਵ ਕੌਰ ਇੰਜਰਡ ਹੋਈਆਂ ਸੀਗੀਆਂ ਤੇ ਸੁਖਪਾਲ ਕੌਰ ਦੀ ਅੱਜ ਮੌਤ ਹੋ ਗਈ ਆ। ਇਹਦੇ ਸੰਬੰਧ ਚ ਪਹਿਲਾਂ ਹੀ ਮੁਕੱਦਮਾ ਸਾਡੇ ਕੋਲ 125 ਨੰਬਰ 18824 ਚ ਦਰਜੀ ਰਜਿਸਟਰ ਕੀਤਾ ਹੋਇਆ ਤਲਵੰਡੀ ਸਾਬੋ 'ਚ ਤੇ ਅੱਜ ਜੁਰਮ 'ਚ ਵਾਧਾ ਕਰਕੇ ਇਹ 'ਚ ਦੋ ਦੋਸ਼ੀ ਅਰੈਸਟ ਕੀਤੇ ਜਾ ਚੁੱਕੇ ਨੇ ਪਹਿਲਾਂ ਹੀ ਤੇ ਅਸਲਾ ਬਰਾਮਦ ਕੀਤਾ ਜਾ ਚੁੱਕਾ।
ਕੀ ਮਸਲਾ ਸੀ ਸਰ?
ਇਹਨਾਂ ਦਾ ਆਪਦੀ ਪੁਰਾਣਾ ਮੋਟਰ ਦਾ ਝਗੜਾ ਚੱਲ ਰਿਹਾ ਸੀਗਾ। ਉਸ ਨੂੰ ਲੈ ਕੇ ਨਾ ਆਪ ਦੀ ਗੁਆਂਢੀ ਹੈਗੇ, ਸਕੇ ਵੀ ਹੈਗੇ ਇਹਨਾਂ ਦਾ, ਉਹਨਾਂ ਝਗੜਾ ਹੋਇਆ ਸੀਗਾ ਜੀ।
ਚਾਚੀ ਤਾਈ ਲੱਗਦੀ ਸੀ ਇਹ ਸਰ ਇਹਨਾਂ ਦੇ ਮੁੰਡੇ ਦੀ?
ਹਾਂਜੀ, ਸਕੇ ਆਪ ਹੀ ਤੇ ਸਕੇ ਸੰਬੰਧੀ ਹੈ ਜੀ ਪੁਰਾਣਾ।
ਕੌਣ ਸੀਗਾ ਮੁੰਡਾ ਜੀ, ਮਤਲਬ ਦੋਸ਼ੀ?
ਦੋਸ਼ੀ ਗੁਰਸੇਵਕ ਸਿੰਘ ਆ ਤੇ ਉਹਦੀ ਘਰ ਵਾਲੀ ਸੁਖਵਿੰਦਰ ਕੌਰ ਆ ਜੀ। ਉਹ ਉਹਨਾਂ ਕੋਲੇ ਅਸਲਾ ਵੀ ਆਪਦਾ ਲਾਇਸੈਂਸੀ ਸੀਗਾ ਸੁਖਵਿੰਦਰ ਕੌਰ ਦੇ ਨਾਂ ਤੇ, ਉਹ ਬਰਾਮਦ ਕਰ ਲਿਆ ਸੀ, ਕਬਜ਼ੇ 'ਚ ਲੈ ਲਿਆ ਤੇ ਕੈਂਸਲੇਸ਼ਨ ਉਹਨਾਂ ਦੀ ਆਪਣੇ ਕੈਂਸਲ ਕਰਨ ਵਾਸਤੇ ਰਿਪੋਰਟ ਭੇਜੀ ਜਾ ਚੁੱਕੀ ਉਹਨਾਂ ਦੀ ਲਾਇਸੈਂਸ ਦੀ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਚੁੱਕਾ ਜੁਡੀਸ਼ੀਅਲ ਰਿਮਾਂਡ ਤੇ।
ਮੌਤ ਕਿਹਦੀ ਹੋਈ ਹੈ ਸਰ?
ਸੁਖਪਾਲ ਕੌਰ ਦੀ ਹੋਈ, ਦੂਸਰੀ ਪਾਰਟੀ ਦੀ।
ਵਜ੍ਹਾ ਰੰਜਿਸ਼ ਕੀ ਸੀ? ਮਤਲਬ ਮੋਟਰ ਦਾ ਹੀ ਮਸਲਾ ਸੀ?
ਮੋਟਰ ਦਾ ਮਸਲਾ ਸੀ ਇਹਨਾਂ ਦਾ ਪੁਰਾਣਾ ਦੱਸ ਰਿਹਾ ਜੀ।
ਕਹਿੰਦੇ ਇੱਕ ਹੋਰ ਵੀ ਇੰਜਰਡ ਹੈ ਜੀ।
ਹਾਂਜੀ, ਉਹ ਗੁਰਸੇਵਕ ਸਿੰਘ ਦੀ ਮਾਤਾ ਵੀ ਦਾਖਲ ਆ ਗਈ, ਉਹਦੇ ਵੀ ਸੱਟਾਂ ਵੱਜੀਆਂ ਹੋਈਆਂ ਨੇ, ਉਹਦੇ ਵੀ ਬਿਆਨ ਦਰਜ ਕੀਤੇ ਗਏ ਨੇ, ਕ੍ਰਾਸ ਕੇਸ ਦਰਜ ਕੀਤਾ ਗਿਆ।
ਉਹ ਕੀ ਮਾਮਲਾ ਸੀ? ਉਹ ਵੀ ਉਹ ਇਹਨਾਂ ਨੇ ਦੂਜਿਆਂ ਨੇ ਮਾਰੀ ਜੀ?
ਤੇ ਹਾਂ, ਦੂਸਰੀ ਧਿਰ ਨੇ ਮਾਰੀ ਹੈ ਜੀ ਉਹਨਾਂ ਨੇ ਐਲੀਗੇਸ਼ਨ ਲਾਇਆ।
ਉਹਦੇ ਚ ਕੀ?
ਉਹ 'ਚ ਵੀ ਇਹਦੀ ਮੁਕੱਦਮਾ ਇਹ ਕ੍ਰਾਸ ਕੇਸ ਦਰਜ ਕੀਤਾ ਹੋਇਆ ਦੋਨਾਂ ਧਿਰਾਂ ਦਾ।
ਉਹਦੇ ਚ ਦੋਸ਼ੀ ਕਿਹੜਾ ਬਣਾਇਆ ਜੀ?
ਉਹ 'ਚ ਇਹਦੇ ਸੁਖਪਾਲ ਕੌਰ ਦੇ ਬੇਟੇ ਬਣਾਏ ਹੋਏ ਨੇ।
ਕੀ ਕੀ ਨਾਂ ਹੈ ਸਰ?
ਇੱਕ ਦਾ ਨਾਂ ਤਾਂ ਹੈਗਾ ਜੀ ਕੁਲਵਿੰਦਰ ਸਿੰਘ ਤੇ ਬਲਜਿੰਦਰ ਸਿੰਘ, ਇਹ ਬਣਾਏ ਗਏ ਦੋਨੇ।
ਅੱਛਾ ਜੀ।
ਹਾਂਜੀ।
ਤੇ ਹੁਣ ਗ੍ਰਿਫਤਾਰੀਆਂ ਹੋ ਚੁੱਕੀਆਂ ਸਰ?
ਨਹੀਂ, ਇਹ ਇਸ ਪਾਰਟੀ ਦੀਆਂ ਰਹਿੰਦੀਆਂ ਗ੍ਰਿਫਤਾਰੀਆਂ ਕਰਨੀਆਂ, ਦੋ ਦੋਸ਼ੀ ਗ੍ਰਿਫਤਾਰ ਹੋਏ ਜੀ ਉੱਥੇ।
ਦੂਜੇ ਚ? ਹੂੰ।